ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਤੇ ਬੱਬੂ ਮਾਨ ਹੋਰਾਂ ਦੀ ਗੱਲ ਕਰੀਏ ਤਾਂ ਇੱਕ ਦੋ ਨਵੀਆਂ ਤਾਜ਼ੀਆਂ ਅਪਡੇਟ ਨੇ ਉਹਨਾਂ ਦੇ ਬਾਰੇ 'ਚ। ਇੱਕ ਤਾਂ ਨਵੀਂ ਫਿਲਮ ਉਹਨਾਂ ਦੀ ਸ਼ੌਂਕੀ ਸਰਦਾਰ ਦਾ ਟੀਜ਼ਰ ਹੈ ਜਿਹੜਾ ਉਹ YouTube ਦੇ ਉੱਤੇ ਰਿਲੀਜ਼ ਹੋ ਚੁੱਕਿਆ। ਬੜਾ ਹੀ ਦਮਦਾਰ ਐਕਸ਼ਨ ਸੀਨ ਹੈ ਜਿਹੜੇ ਇਸ ਦੇ ਵਿੱਚ ਦਿਖਾਈ ਦਿੱਤੇ ਆ ਤੇ ਬੜੀ ਹੀ ਘੈਂਟ ਸਟੋਰੀ ਹੈ ਜਿਹੜੀ ਫਿਲਮ ਦੀ ਲੱਗ ਰਹੀ ਹੈ। ਬਾਕੀ ਫਿਲਮ ਰਿਲੀਜ਼ ਹੋ ਰਹੀ ਹੈ ਮਈ ਮਹੀਨੇ ਦੇ ਵਿੱਚ। ਇਸ ਤੋਂ ਇਲਾਵਾ ਤੁਹਾਨੂੰ ਸਾਰਿਆਂ ਨੂੰ ਹੀ ਦੱਸ ਦਈਏ ਕਿ ਮੁੱਲਾਂਪੁਰ ਲਾਈਵ ਸ਼ੋਅ ਦੇ ਉੱਤੇ ਆਪਣੇ ਹੇਟਰਾਂ ਨੂੰ ਇੱਕ ਹੋਰ ਜ਼ਬਰਦਸਤ ਰਿਪਲਾਈ ਹੈ ਜਿਹੜਾ ਬੱਬੂ ਮਾਨ ਹੋਰਾਂ ਦਾ ਦੇਖਣ ਨੂੰ ਮਿਲਿਆ। ਕਿਹੜਾ ਉਹ ਰਿਪਲਾਈ, ਆ ਜਾਓ ਫਿਰ ਸੁਣਦੇ ਹਾਂ ਜੀ।
ਕਹਿੰਦਾ ਪਿੱਤਲ ਦਾ ਥਾਲ ਮੰਜੇ ਤੇ ਸਜਾਇਆ, ਪਿੱਤਲ ਦਾ ਥਾਲ ਮੰਜੇ ਤੇ ਸਜਾਇਆ, ਭੇਡਾਂ ਦੇ ਦੋ ਖਬਰੀ ਹੈ, ਭੇਡ ਨੂੰ ਤੜਕਾ ਲਾਇਆ।
ਉਧਰ ਸੁਨੰਦਾ ਸ਼ਰਮਾ ਦੀ ਗੱਲ ਕਰੀਏ ਤਾਂ ਉਹਨਾਂ ਦਾ ਮਾਮਲਾ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਦੇ ਵਿੱਚ ਹੈ ਤੇ ਇਸ ਮਾਮਲੇ ਨੂੰ ਲੈ ਕੇ ਹੁਣ ਬੱਬੂ ਮਾਨ ਹੋਰਾਂ ਦੀ ਵੀ ਇੱਕ ਪੋਸਟ ਹੈ ਜਿਹੜੀ ਦੇਖਣ ਨੂੰ ਮਿਲੀ ਹੈ। ਉਹਨਾਂ ਨੇ ਸਟੋਰੀ ਸ਼ੇਅਰ ਕਰਦਿਆਂ ਲਿਖਿਆ, ਬੀਬੀ ਸੁਨੰਦਾ ਸ਼ਰਮਾ ਦੀ ਇੱਕ ਪੋਸਟ ਦੇਖੀ, ਅਕਸਰ ਕੰਪਨੀਆਂ ਇਦਾਂ ਕਰਦੀਆਂ ਆਈਆਂ, ਇਸ ਔਖੇ ਸਮੇਂ ਅਸੀਂ ਤੇਰੇ ਨਾਲ ਬੀਬਾ ਡਟ ਕੇ ਖੜੇ ਹਾਂ, ਘਬਰਾਉਣਾ ਨਹੀਂ ਤੇ ਦਬਣਾ ਨਹੀਂ। ਤੇ ਸੁਨੰਦਾ ਸ਼ਰਮਾ ਨੂੰ ਉਹਨਾਂ ਨੇ ਟੈਗ ਵੀ ਕੀਤਾ ਤੇ ਬਾਕੀ ਇਹ ਸਨ ਕੁਝ ਕੁ ਨਵੀਆਂ ਤਾਜ਼ੀਆਂ ਅਪਡੇਟਸ। ਇਹਨਾਂ ਨੂੰ ਲੈ ਕੇ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ ਤੇ ਹੋਰ ਤਾਜ਼ਾ ਤਾਜ਼ਾ ਅਪਡੇਟਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।